ਇਹ ਜਾਣਦੇ ਹੋ ਕਿ ਕੁਝ ਦਿਨਾਂ ਤੋਂ ਲਗਾਤਾਰ ਅਖਬਾਰਾਂ ਦੇ ਵਿੱਚ ਇੱਕ ਦਲਿਤ ਸਾਡਾ ਵੀਰ ਆਈਪੀਐਸ, ਜਿਹੜਾ ਕਿ ਏਡੀਜੀਪੀ ਰੈਂਕ ਦੇ ਉੱਪਰ ਸੀ, ਉਹਨੂੰ ਸੁਸਾਈਡ ਕਰਨੀ ਪਈ, ਕਿਉਂਕਿ Haryana ਦੇ ਵਿੱਚ ਬੀਜੇਪੀ ਸਰਕਾਰ ਹੋਣ ਦੇ ਕਾਰਨ ਉਸ ਨੂੰ ਇੰਨਾ ਪ੍ਰਤਾੜਿਆ ਗਿਆ ਕਿ ਉਹਨੂੰ ਮਜਬੂਰਨ ਸੁਸਾਈਡ ਕਰਨੀ ਪਈ। ਅਸੀਂ ਦੇਖਣ ਚ ਆ ਰਿਹਾ ਕਿ ਲਗਾਤਾਰ ਜਿੱਥੇ ਜਿੱਥੇ ਵੀ ਜਿਸ ਸਟੇਟ ਦੇ ਵਿੱਚ ਬੀਜੇਪੀ ਸਰਕਾਰ ਹੈਗੀ ਏ, ਉੱਥੇ ਦਲਿਤਾਂ ਦੇ ਨਾਲ ਅਤਿਆਚਾਰ ਹੋ ਰਿਹਾ ਹੈ। ਦੇਖੋ, ਇੱਕ ਆਮ ਆਦਮੀ ਦੀ ਕੀ ਰੱਖਿਆ ਹੋ ਸਕਦੀ ਹੈ, ਜਿੱਥੇ ਜਿਹੜੇ ਸਟੇਟ ਦੇ ਵਿੱਚ ਇੱਕ ਆਈਪੀਐਸ ਅਫਸਰ ਵੀ ਇਤਨਾ ਦੁਖੀ, ਇਤਨਾ ਮਜਬੂਰ ਹੋਏਗਾ, ਇਤਨਾ ਕਾਬਲ ਅਫਸਰ ਕਿ ਉਹਨੂੰ ਵੀ ਸੁਸਾਈਡ ਕਰਨੀ ਪਈ। ਸੋ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਸਾਰੇ Punjab ਦੇ ਵਿੱਚ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨੂੰ ਆਹਵਾਨ ਕੀਤਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਕੈਂਡਲ ਮਾਰਚ ਕੱਢਾਂਗੇ ਔਰ ਜੋ ਘਟਨਾ ਵਾਪਰੀ ਹੈ, ਅਸੀਂ ਉਹਦਾ ਕੰਡੈਮ ਕਰਨੇ ਆ ਔਰ ਨਾਲ ਸਾਰੇ ਦੇਸ਼ ਦੀ ਜਨਤਾ ਨੂੰ ਅਪੀਲ ਕਰਨੇ ਆ ਕਿ ਆਓ ਇਕੱਠੇ ਹੋ ਕੇ ਜਿਹੜੀ ਬੀਜੇਪੀ ਸਰਕਾਰ ਦਲਿਤਾਂ ਦਾ ਖਿਲਾਫ ਕੰਮ ਕਰ ਰਹੀ ਏ, ਅਸੀਂ ਉਹਦੇ ਖਿਲਾਫ ਪ੍ਰਚਾਰ ਕਰੀਏ। ਦੇਖੋ ਸਾਥੀਓ, ਇੱਕ ਦਲਿਤ ਸਮਾਜ ਦਾ ਸਾਡਾ ਵੀਰ, ਤੁਹਾਨੂੰ ਪਤਾ ਹੈ ਕਿ ਇੱਕ ਆਈਪੀਐਸ ਬਣਨ ਲਈ ਕਿੰਨਾ ਉਮਰਾਂ ਲੱਗ ਜਾਂਦੀਆਂ ਨੇ। ਉਸ ਪਰਿਵਾਰ ਦਾ ਇੱਕ ਹੋਣਹਾਰ, ਜਿਸ ਦੀ ਵਾਈਫ ਆਈਏਐਸ ਹੈ, ਦੇਖੋ ਇਤਨਾ ਅੱਛਾ ਕਾਬਲ ਪਰਿਵਾਰ, ਉਹਨੂੰ ਕਿੰਨਾ ਪ੍ਰਤਾੜਿਤ ਕੀਤਾ ਗਿਆ ਹੋਏਗਾ ਜਿਹਨੂੰ ਸੁਸਾਈਡ ਕਰਨੀ ਪਈ। ਉਹਦੇ ਬਾਅਦ ਇੱਕ ਹੋਰ ਮਾੜੀ ਗੱਲ ਕਿ ਇਹ ਕਾਨੂੰਨ ਹੈ, ਕਾਨੂੰਨ ਦੇ ਵਿੱਚ ਜਿਹੜਾ ਆਦਮੀ ਜਿਸ ਪਰਿਵਾਰ ਦਾ ਕੋਈ ਕਿਸੇ ਆਦਮੀ ਦੀ ਮੌਤ ਹੁੰਦੀ ਏ, ਉਹਦੇ ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਨਾਂ ਲੈ ਜਾਂਦੇ ਨੇ, ਉਹਨਾਂ ਉੱਪਰ ਐਫ ਆਈ ਆਰ ਦਰਜ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਏ, ਪਰ ਅੱਜ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਇਹ ਬੀਜੇਪੀ ਦੀ ਬਹੁਤ ਸ਼ਰਮ ਦੀ ਗੱਲ ਏ, ਬਹੁਤ ਮਾੜੀ ਗੱਲ ਏ। ਸੋ ਅਸੀਂ ਅੱਜ ਡਿਮਾਂਡ ਕਰਦੇ ਹਾਂ, ਮੰਗ ਕਰਨੇ ਹਾਂ ਕਿ ਪਰਿਵਾਰ ਵੱਲੋਂ ਜੋ ਵੀ ਨਾਂ ਦਿੱਤੇ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ, ਆਮ ਆਦਮੀ ਪਾਰਟੀ Punjab ਔਰ ਸਾਰੇ ਦੇਸ਼ ਵਿੱਚ ਇੱਦਾਂ ਵਿਰੋਧ ਕਰਦੀ ਰਹੇਗੀ। ਅੱਜ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਬਹੁਤ ਹੀ ਦੋ ਵਾਰੀ ਐਮਐਲਏ ਰਹੇ ਔਰ ਅੱਜ ਚੇਅਰਮੈਨ ਸਾਡੇ Punjab ਦੇ, ਔਰ ਨਾਲ ਉਹਦੇ ਨਾਲ ਆਦਮਪੁਰ ਤੋਂ ਹਲਕਾ ਇੰਚਾਰਜ ਮੇਰੇ ਵੀਰ ਪਵਨ ਕੁਮਾਰ ਟੀਨੂ ਜੀ, ਜੋ ਸਾਡੇ ਦਲਿਤ ਸਮਾਜ ਦੇ ਬਹੁਤ ਹੀ ਇੱਕ ਉੱਘੇ ਆਗੂ ਨੇ। ਉਹਨਾਂ ਦੇ ਨਾਲ ਸਾਡੇ ਦਲਿਤ ਸਮਾਜ ਤੋਂ ਹੀ ਸਾਡੇ ਡਿਪਟੀ ਮੇਅਰ ਮੇਰਾ ਵੀਰ ਮਲਕੀਤ ਸਿੰਘ ਜੀ ਔਰ ਸਾਡੇ ਭੈਣ ਜੀ ਕੈਂਟ ਤੋਂ ਹਲਕਾ ਇੰਚਾਰਜ ਭੈਣ ਜੀ ਰਾਜਿੰਦਰ ਕੌਰ ਖਹਿਰਾ ਜੀ, ਸਾਡੇ ਸ਼ਹਿਰ ਦੇ ਮੇਅਰ ਨੰਬਰ ਪ੍ਰਥਮ ਨਾਗਰਿਕ ਮੇਰੇ ਵੀਰ ਵਨੀਤ ਧੀਰ ਜੀ ਔਰ ਜ਼ਿਲ੍ਹਾ ਪ੍ਰਧਾਨ ਸਾਡਾ ਜੋ ਹੈ ਅੰਮ੍ਰਿਤਪਾਲ ਸਿੰਘ ਜੀ, ਸਾਰੇ ਸਾਥੀ ਮੇਰੇ ਕੋਲ ਦੇਖ ਰਹੇ ਹਾਂ। ਸਾਡੇ ਹਲਕੇ ਦੇ ਇੰਚਾਰਜ ਨਾਰਥ ਤੋਂ ਮੇਰਾ ਵੀਰ ਦਿਨੇਸ਼ ਢੱਲ ਜੀ, ਇਦਾਂ ਹੀ ਸਾਰੇ ਸਾਥੀ Jalandhar ਨੌ ਕੈਂਟ ਤੋਂ ਸਾਰੇ ਸਾਥੀ ਆਏ ਨੇ। ਅਸੀਂ ਅੱਜ ਇਸ ਗੱਲ ਦਾ ਮੰਗ ਵੀ ਕਰ ਰਹੇ ਹਾਂ ਔਰ ਵਿਰੋਧ ਵੀ ਕਰ ਰਹੇ ਹਾਂ ਕਿ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਏਗੀ, ਤਦ ਤੱਕ ਅਸੀਂ ਇਦਾਂ ਹੀ ਆਪਣੇ ਪ੍ਰੋਟੈਸਟ ਜਾਰੀ ਰੱਖਾਂਗੇ।
ਚਲੋ ਚਲੋ ਚਲੋ, ਮੇਨ ਸਟ੍ਰੀਮ ਮੀਡੀਆ ਦੈਨਿਕ ਸਵੇਰਾ ਆਏ ਬਸ।
ਬੀਜੇਪੀ ਸਰਕਾਰ ਮੁਰਦਾਬਾਦ। ਦੋਸ਼ੀਆਂ ਨੂੰ, ਦੋਸ਼ੀਆਂ ਨੂੰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਧੱਕੇਸ਼ਾਹੀ ਨਹੀਂ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਉਹ ਲਈ ਫਿਰਦਾ, ਇੱਕ ਮਿੰਟ ਲਿਆਉਣਾ। ਉਹ ਲਗਨਦੀਪ
ਕਰੋ ਮੋਮ ਹਲੋ ਭਾਜੀ, ਮੋਮ ਹਲੋ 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 ਹਲੋ, ਆ ਦਿਓ ਸਾਰਾ। ਮੁਰਦਾਬਾਦ।